Hoshiarpur ਦੀ ਫੂਡ ਸਟਰੀਟ ਤੇ ਮੁੰਡਾ ਖੁਸ਼ੀ-ਖੁਸ਼ੀ ਟਰੈਕਟਰ ਤੇ ਮਸ਼ਹੂਰ ਹੋਣ ਲਈ ਸਟੰਟ ਦਿਖਾ ਰਿਹਾ ਸੀ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਤੇ ਵੀਡੀਓ ਪਹੁੰਚ ਗਈ Hoshiarpur ਪੁਲਿਸ ਦੇ ਕੋਲ। ਫਿਰ ਤਾਂ ਤੁਸੀਂ ਜਾਣਦੇ ਹੀ ਹੋ ਕਿ ਪੁਲਿਸ ਕੀ ਕਰਦੀ ਹੈ। Hoshiarpur ਪੁਲਿਸ ਨੇ ਲੜਕੇ ਦੀ ਸ਼ਨਾਖਤ ਕੀਤੀ ਤੇ ਕਾਨੂੰਨ ਦੀਆਂ ਸਖਤ ਧਾਰਾਵਾਂ ਤਹਿਤ ਅਜਿਹੇ ਇਤਰਾਜ਼ਯੋਗ ਵਿਵਹਾਰ ਲਈ ਉਸ ਉੱਪਰ ਕਾਨੂੰਨੀ ਕਾਰਵਾਈ ਕਰ ਦਿੱਤੀ ਤੇ ਨਾਲ ਹੀ ਉਸ ਦਾ ਟਰੈਕਟਰ ਵੀ ਜ਼ਬਤ ਕਰ ਲਿਆ ਤੇ ਹੁਣ ਉਹ ਵੀਡੀਓ ਵੀ ਇੰਸਟਾਗ੍ਰਾਮ ਤੋਂ ਡਿਲੀਟ ਕਰਵਾ ਦਿੱਤੀ ਹੈ। ਉੱਥੇ Hoshiarpur ਪੁਲਿਸ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ Hoshiarpur ਦੀਆਂ ਸੜਕਾਂ ਤੇ ਅਜਿਹੀਆਂ ਮਨਘੜਤ ਹਰਕਤਾਂ ਤੋਂ ਨੌਜਵਾਨ ਗੁਰੇਜ਼ ਕਰਨ ਤੇ ਉਲੰਘਣਾ ਕਰਨ ਵਾਲਿਆਂ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਅਜਿਹੇ ਵਿੱਚ ਗੰਭੀਰ ਨਤੀਜੇ ਭੁਗਤਣੇ ਪੈਣਗੇ।
ਫੂਡ ਸਟਰੀਟ Hoshiarpur ਦੇ ਵਿੱਚ ਸ਼ਾਮ ਦੇ ਟਾਈਮ ਤੇ ਬੜੇ ਖਤਰਨਾਕ ਜਿਹੜਾ ਸਟੰਟ ਆ ਉਹ ਮਾਰਿਆ ਸੀਗਾ। ਜਿਹੜਾ ਟਰੈਕਟਰ ਆ ਅਸੀਂ ਮੰਗਾ ਲਿਆ ਆਪਣੇ ਕੋਲ, ਇਹ ਉਹੀ ਟਰੈਕਟਰ ਹੈ। ਹਲੋ ਸ਼੍ਰੀਮਾਨ ਜੀ, ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ, ਆਪਣੇ ਬੱਚੇ ਨੂੰ ਸਮਝਾਉਣਾ ਵੀ ਤਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ। ਇਸੇ ਚੀਜ਼ ਨੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ Hoshiarpur ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ ਸਟੰਟ ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆ ਲਓ, ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ।
ਅੱਗੇ ਤੋਂ ਬੱਚਾ ਸਾਡਾ ਗਲਤੀ ਨਹੀਂ ਕਰੂ। ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ।